ਪਿਛਲੇ ਸਾਲ ਯਾਨੀ ਸਾਲ 2024 ਵਿੱਚ ਜਿੱਥੇ super hit film Jatt and Juliet, Ardaas, Warning, Blackia, Rupinder Gandhi, ਨੀ ਮੈਂ ਸੱਸ ਕੁੱਟਣੀ ਅਤੇ ਫੇਰ ਮਾਮਲਾ ਗੜਬੜ ਗੜਬੜ ਹੈ ਫਿਲਮ ਦੇ ਸੀਕੁਅਲ ਦੇਖਣ ਨੂੰ ਮਿਲੇ, ਉੱਥੇ ਹੀ ਸਾਲ 2025 ਵਿੱਚ ਵੀ ਤੁਸੀਂ ਕਈ ਹਿੱਟ ਫਿਲਮਾਂ ਦੇ ਸੀਕੁਅਲ ਦੇਖ ਸਕੋਗੇ। ਆਓ ਤੁਹਾਨੂੰ ਦੱਸਦੇ ਹਾਂ ਸਾਲ 2025 ਵਿੱਚ ਕਿਹੜੀਆਂ ਪੰਜਾਬੀ ਫਿਲਮਾਂ ਦੇ ਸੀਕੁਅਲ ਦੇਖਣ ਨੂੰ ਮਿਲ ਸਕਦੇ ਹਨ। ਇਸ ਸਾਲ ਤੁਹਾਨੂੰ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਜੋੜੀ ਇੱਕ ਵਾਰ ਫਿਰ ਵੇਖਣ ਨੂੰ ਮਿਲੇਗੀ। ਸਾਲ 2015 ਦੀ ਸੁਪਰ ਹਿੱਟ ਫਿਲਮ ਸਰਦਾਰ ਜੀ ਦਾ ਤੀਜਾ ਸੀਕੁਅਲ ਯਾਨੀ ਕਿ ਸਰਦਾਰ ਜੀ 3 ਇਸੇ ਸਾਲ ਦੇਖਣ ਨੂੰ ਮਿਲੇਗੀ। ਅਮਰ ਹੁੰਦਲ ਵੱਲੋਂ ਡਾਇਰੈਕਟ ਕੀਤੀ ਜਾ ਰਹੀ ਇਹ ਫਿਲਮ 27 ਜੂਨ ਨੂੰ ਰਿਲੀਜ਼ ਹੋਵੇਗੀ। ਸਾਲ 2016 ਵਿੱਚ ਪਹਿਲੀ ਵਾਰ ਆਈ ਐਮੀ ਵਿਰਕ ਦੀ ਫਿਲਮ ਨਿੱਕਾ ਜੈਲਦਾਰ ਦਾ ਚੌਥਾ ਸੀਕੁਅਲ ਨਿੱਕਾ ਜੈਲਦਾਰ 4 12 ਸਤੰਬਰ ਨੂੰ ਰਿਲੀਜ਼ ਹੋਵੇਗੀ। ਸਾਲ 2018 ਦੀ ਸੁਪਰ ਹਿੱਟ ਫਿਲਮ ਗੋਲਕ ਬੁਕਨੀ ਬੈਂਕ ਤੇ ਬਟੂਆ ਦਾ ਸੀਕੁਅਲ ਵੀ ਤੁਸੀਂ ਇਸੇ ਸਾਲ ਦੇਖ ਸਕਦੇ ਹੋ। ਸਾਲ 2024 ਦੀ ਹਿੱਟ ਫਿਲਮ ਮਿੱਤਰਾਂ ਦਾ ਚੱਲਿਆ ਟਰੱਕ ਨੀ, ਇਸ ਦਾ ਸੀਕੁਅਲ ਵੀ ਇਸੇ ਸਾਲ ਬਣਨ ਜਾ ਰਿਹਾ ਹੈ। ਸੁਪਰ ਹਿੱਟ ਫਿਲਮ ਡਾਕੂਆਂ ਦਾ ਮੁੰਡਾ ਦਾ ਤੀਜਾ ਸੀਕੁਅਲ ਡਾਕੂਆਂ ਦਾ ਮੁੰਡਾ 3 ਵੀ ਇਸ ਸਾਲ 13 ਜੂਨ ਨੂੰ ਰਿਲੀਜ਼ ਹੋਵੇਗੀ। ਸਰਗੁਣ ਮਹਿਤਾ ਦੀ ਸੁਪਰ ਹਿੱਟ ਫਿਲਮ ਸੌਂਕਣ ਸੌਂਕਣੇ ਦਾ ਸੀਕੁਅਲ ਸੌਂਕਣ ਸੌਂਕਣੇ 2 ਵੀ ਇਸੇ ਸਾਲ 30 ਮਈ ਨੂੰ ਰਿਲੀਜ਼ ਹੋਵੇਗੀ। ਸੋਨਮ ਬਾਜਵਾ ਤੇ ਤਾਨੀਆ ਦੀ ਫਿਲਮ ਗੋਡੇ ਗੋਡੇ ਚਾਅ ਦਾ ਸੀਕੁਅਲ ਵੀ ਤੁਸੀਂ ਇਸੇ ਸਾਲ ਦੇਖ ਸਕੋਗੇ। ਵਾਰਨਿੰਗ ਅਤੇ ਵਾਰਨਿੰਗ 2 ਤੋਂ ਬਾਅਦ ਵਾਰਨਿੰਗ 3 ਦੀ ਤਿਆਰੀ ਵੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਕਰੀਬ 9 ਸਾਲ ਪਹਿਲਾਂ ਆਈ ਐਮੀ ਵਿਰਕ ਦੀ ਫਿਲਮ ਬੰਬੂ ਕਾਟ ਦਾ ਵੀ ਇਸ ਸਾਲ ਸੀਕੁਅਲ ਬਣਨ ਜਾ ਰਿਹਾ ਹੈ, ਜਿਸ ਵਿੱਚ ਐਮੀ ਵਿਰਕ ਤੇ ਬੀਨੂ ਢਿੱਲੋਂ ਦੀ ਜੋੜੀ ਤੁਹਾਡੇ ਟਿੱਡੀ ਪੀੜਾ ਪਾਵੇਗੀ। ਤੁਸੀਂ ਇਹਨਾਂ ਵਿੱਚੋਂ ਕਿਸ ਫਿਲਮ ਦਾ ਸੀਕੁਅਲ ਦੇਖਣ ਦੀ ਦਿਲਚਸਪੀ ਰੱਖਦੇ ਹੋ ਜਾਂ ਫਿਰ ਉਹ ਕਿਹੜੀ ਫਿਲਮ ਹੈ ਜਿਸ ਦਾ ਸੀਕੁਅਲ ਬਣਨਾ ਚਾਹੀਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ।